ਆਓ ਅਸੀਂ ਅੱਜ ਬਹੁਤ ਹੀ ਸਵਾਦਿਸ਼ਟ ਹਰੇ ਲਸਣ ਦਾ ਅਚਾਰ ਤਿਆਰ ਕਰੀਏ। ਇਹ ਇੱਕ ਮੈਡੀਸਨਲ ਅਚਾਰ ਹੋਊਗਾ ਔਰ ਬਹੁਤ ਫਾਇਦੇਮੰਦ ਹੋਊਗਾ।
ਜਿਹੜਾ ਲਸਣ ਆ, ਉਹ ਸਾਡੀ ਸਿਹਤ ਲਈ ਬਹੁਤ ਵਧੀਆ ਹੁੰਦਾ ਆ। ਜੋੜਾਂ ਦੇ ਦਰਦਾਂ ਲਈ ਵੀ ਲਸਣ ਵਧੀਆ ਆ, ਪੇਟ ਲਈ ਵੀ ਵਧੀਆ ਆ ਤੇ ਸਰਦੀਆਂ ਵਿੱਚ ਵੈਸੇ ਵੀ ਜਿਹੜਾ ਲਸਣ ਆ ਸਾਨੂੰ ਖਾਣਾ ਚਾਹੀਦਾ ਆ। ਤੇ ਆਓ ਦੇਖੀਏ ਫਿਰ। ਦੇਖੋ, ਇਹ ਅਸੀਂ ਹਰਾ ਲਸਣ ਲਿਆ ਆ। ਹਰਾ ਜਿਹੜਾ ਲਸਣ ਆ ਸਾਡਾ ਬਿਲਕੁਲ ਫਰੈਸ਼ ਆ। ਇਹ ਅਸੀਂ ਸਵੇਰੇ ਜਿਹੜਾ ਆ ਲੈ ਕੇ ਆਂਦਾ ਔਰ ਉਹਨੂੰ ਵਾਸ਼ ਕਰਕੇ ਰੱਖ ਲਿਆ ਸੀ ਤਾਂ ਕਿ ਇਹਦਾ ਪਾਣੀ ਜਿਹੜਾ ਆ ਸੁੱਕ ਸਕੇ। ਪਾਣੀ ਤੁਸੀਂ ਕਿਸੇ ਕੱਪੜੇ ਨਾਲ ਸਾਫ਼ ਕਰ ਸਕਦੇ ਆ। ਤੇ ਅਸੀਂ ਜਿਹੜਾ ਆ ਇਹ ਕਾਫੀ ਦੇਰ ਦਾ ਧੋ ਕੇ ਰੱਖਿਆ ਆ। ਤੇ ਇਹ ਜਿਹੜਾ ਹਰਾ ਲਸਣ ਹੈ ਆਪਣਾ, ਇਹਦਾ ਅਸੀਂ ਅਚਾਰ ਬਣਾਵਾਂਗੇ। ਜਿੰਨਾ ਲਸਣ ਹੋਵੇ, ਉਨੀਆਂ ਸਾਡੀਆਂ ਮਿਰਚਾਂ ਹੋਣੀਆਂ ਚਾਹੀਦੀਆਂ ਆ। ਇੱਧਰ ਹਲਦੀ ਔਰ ਅਦਰਕ ਲਿਆ ਆ। ਇਹਦੇ ਵਿੱਚੋਂ ਤੁਸੀਂ ਇੱਕ ਚੀਜ਼ ਪਾ ਸਕਦੇ ਆ। ਮੈਂ ਇਹਦੇ ਵਿੱਚੋਂ ਹਲਦੀ ਪਾ ਲਊਂਗੀ, ਤੁਸੀਂ ਅਦਰਕ ਵੀ ਪਾ ਸਕਦੇ ਆ। ਹਲਦੀ ਸਕਿਪ ਕਰ ਲਓ, ਜੇ ਹਲਦੀ ਪਾਉਣੀ ਹੈ ਤੇ ਅਦਰਕ ਸਕਿਪ ਕਰ ਲਓ। ਤੇ ਬਾਕੀ ਚੀਜ਼ਾਂ ਜਿਹੜੀਆਂ ਨਾਲ ਨਾਲ ਤੁਹਾਨੂੰ ਦੱਸਾਂਗੇ। ਹਾਂਜੀ, ਇਹਦੀਆਂ ਆਹ ਵਾਲੀਆਂ ਚੀਜ਼ਾਂ ਜਿਹੜੀਆਂ ਅਸੀਂ ਅਲੱਗ ਕਰ ਲਵਾਂਗੇ। ਹਾਂਜੀ, ਆਹ ਦੇਖੋ, ਅਸੀਂ ਅੱਗੋਂ ਜਿਹੜੇ ਲਸਣ ਆ ਉਹ ਕੱਢ ਕੇ ਅਲੱਗ ਕਰ ਲਏ ਆ। ਇਹਦੇ ਅੱਗੋਂ ਵੀ ਅਸੀਂ ਇਸ ਤਰ੍ਹਾਂ ਜਿਹੜਾ ਪੂਛਾਂ ਸੀਗੀਆਂ ਉਹ ਪਹਿਲਾਂ ਕੱਟ ਲਈਆਂ ਸੀਗੀਆਂ। ਤੇ ਹੁਣ ਅਸੀਂ ਇਹ ਵਾਲੀ ਚੀਜ਼ ਜਿਹੜੀ ਆ ਇਹਨੂੰ ਛੋਟਾ ਛੋਟਾ ਕੱਟ ਕੇ ਤਿਆਰ ਕਰ ਲਾਂਗੇ। ਹਾਂਜੀ, ਅਸੀਂ ਜਿਹੜਾ ਹਰਾ ਹਰਾ ਵਾਲਾ ਸਾਈਡ ਹੈ ਇਹਨੂੰ ਅਸੀਂ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਾਂਗੇ ਇਸ ਤਰੀਕੇ ਨਾਲ ਇੱਕ ਬਰਤਨ 'ਚ। ਹਾਂਜੀ, ਇੱਧਰ ਅਸੀਂ ਲਸਣ ਦੇ ਜਿਹੜੇ ਹਰੇ ਹਰੇ ਜਿਹੜੀ ਪਾਰਟ ਸੀਗਾ ਉਹਨੂੰ ਕੱਟ ਲਿਆ ਬਰੀਕ ਬਰੀਕ ਤੇ ਰੱਖ ਲਿਆ ਕੱਟ ਕੇ। ਇੱਧਰ ਅਸੀਂ ਮਿਰਚ ਜਿਹੜੀ ਆ ਹਰੀ ਲਸਣ ਦੇ ਬਰਾਬਰ ਲਈ ਆ, ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਅਸੀਂ ਸੁੱਕੇ ਕੱਪੜੇ ਨਾਲ ਪੂੰਝ ਲਵਾਂਗੇ ਤਾਂ ਕਿ ਇਹਦੇ ਵਿੱਚ ਜਿਹੜੀ ਵੀ ਪਾਣੀ ਹੈ ਸੁੱਕ ਸਕੇ। ਹਾਂਜੀ, ਹਰੀ ਮਿਰਚ ਜਿਹੜੀ ਅਸੀਂ ਸਾਰੀ ਡੰਡੀਆਂ ਉਤਾਰ ਕੇ ਪੂੰਝ ਕੇ ਗ੍ਰਾਈਂਡਿੰਗ ਜੱਗ 'ਚ ਪਾ ਲਈ ਆ। ਹੁਣ ਅਸੀਂ ਜਿਹੜੀ ਹਲਦੀ ਆ ਉਹਨੂੰ ਛਿੱਲ ਕੇ ਇਹਦੇ ਵਿੱਚ ਪਾ ਲਾਂਗੇ। ਕੱਚੀ ਜਿਹੜੀ ਹਲਦੀ ਹੁੰਦੀ ਆ ਉਹਦੇ ਬਹੁਤ ਸਾਰੇ ਫਾਇਦੇ ਹੁੰਦੇ ਆ। ਜਿਹੜੀ ਹਲਦੀ ਆ ਖਾਣੀ ਜਿਹੜੀ ਬਹੁਤ ਵਧੀਆ ਹੁੰਦੀ ਹੈ, ਕੈਂਸਰ ਸੈੱਲ ਨੂੰ ਮਾਰਦੀ ਆ ਔਰ ਸਾਡੇ ਅੰਦਰ ਜਿਹੜੇ ਛੋਟੇ-ਮੋਟੇ ਜ਼ਖਮ ਹੋਣ ਤਾਂ ਉਹ ਵੈਸੇ ਹੀ ਅਸੀਂ ਜੇ ਰੋਜ਼ਾਨਾ ਖਾਂਦੇ ਰਹੀਏ ਤਾਂ ਠੀਕ ਹੋ ਜਾਂਦੇ ਆ।
ਤੇ ਅਸੀਂ ਇਹਨੂੰ ਛਿੱਲ ਕੇ ਵਿੱਚ ਪਾ ਲਾਂਗੇ। ਹਲਦੀ ਅਸੀਂ ਛਿੱਲ ਕੇ ਤਿਆਰ ਕਰ ਲਈ ਆ। ਹੁਣ ਛੋਟੇ ਛੋਟੇ ਜਿਹੜੇ ਟੁਕੜੇ ਕਰਕੇ ਅਸੀਂ ਇਹਦੇ ਵਿੱਚ ਪਾ ਲਾਂਗੇ। ਦੇਖੋ, ਹਲਦੀ ਜਿਹੜੀ ਆ, ਕੁਦਰਤ ਨੇ ਉਹਦੇ ਵਿੱਚ ਕਿੰਨਾ ਰੰਗ ਭਰਿਆ ਕਿ ਮੈਂ ਜਸਟ ਇੰਨਾ ਕੁ ਟੁਕੜਾ ਛਿੱਲਿਆ ਸੀ ਤੇ ਹੱਥ ਜਿਹੜੇ ਆ ਪੀਲੇ ਹੋ ਚੁੱਕੇ ਆ ਮੇਰੇ। ਲਸਣ ਦੇ ਜਿਹੜੇ ਅਗਲੇ ਸਾਈਡ ਸੀਗੀ, ਉਹ ਵੀ ਅਸੀਂ ਇਹਦੇ ਵਿੱਚ ਪਾ ਲਈ ਆ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਦੇਖੋ, ਆਪਾਂ ਇਹ ਸਾਰੀ ਚੀਜ਼ ਜਿਹੜੀ ਗ੍ਰਾਈਂਡ ਕਰ ਲਈ, ਪਿਆਜ਼ ਦਾ ਅਗਲੀ ਸਾਈਡ, ਮਿਰਚਾਂ ਔਰ ਹਲਦੀ।
ਇਹਨੂੰ ਹਰੀਆਂ ਭੂਕਾਂ 'ਚ ਅਸੀਂ ਮਿਕਸ ਕਰ ਲਵਾਂਗੇ।
ਹਾਂਜੀ, 1 ਚਮਚ ਅਸੀਂ ਹਲਦੀ ਪਾ ਲਾਂਗੇ ਸੁੱਕੀ। ਉਸ ਤੋਂ ਬਾਅਦ ਅਸੀਂ 1 ਚਮਚ ਕਿਚਨ ਕਿੰਗ ਮਸਾਲਾ ਪਾ ਲਾਂਗੇ। 1 ਪਿੰਚ ਅਸੀਂ ਰੈੱਡ ਚਿੱਲੀ ਪਾਊਡਰ ਪਾਵਾਂਗੇ, ਕਿਉਂਕਿ ਅਸੀਂ ਪਹਿਲਾਂ ਆਲਰੇਡੀ ਗ੍ਰੀਨ ਚਿੱਲੀ ਬਹੁਤ ਪਾ ਚੁੱਕੇ ਆ। 2 ਚਮਚ ਮੈਂ ਇਹਦੇ ਵਿੱਚ ਨਮਕ ਪਾਉਂਗੀ। ਇਹ ਮੈਂ ਸੇਂਧਾ ਨਮਕ ਪਾ ਰਹੀ ਹਾਂ। ਸਰਦੀਆਂ ਵਿੱਚ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਡਲੀਆਂ ਬਣ ਜਾਂਦੀਆਂ ਆ, ਤੇ ਤੁਸੀਂ ਇਹਨੂੰ ਜਦੋਂ ਮਿਕਸ ਕਰੋਗੇ, ਉਦੋਂ ਥੋੜ੍ਹਾ ਜਿਹਾ ਪ੍ਰੈਸ ਕਰਕੇ ਇਹਨੂੰ ਪਾਊਡਰ ਬਣਾ ਲੈਣਾ। 1 ਪਿੰਚ ਅਸੀਂ ਆਮਚੂਰ ਪਾਊਡਰ ਪਾ ਲਿਆ। ਛੋਟਾ ਜਿਹਾ ਟੁਕੜਾ ਅਸੀਂ ਹਿੰਗ ਦਾ ਪਾ ਲਾਂਗੇ। ਪਾਊਡਰ 'ਚ ਵੀ ਆਉਂਦੀ ਆ ਔਰ ਇਸ ਤਰ੍ਹਾਂ ਵੀ ਇਹ ਆਉਂਦੀ ਆ। ਇਹ ਆਪਣੇ ਆਪ ਵਿੱਚ ਘੁਲ ਜਾਏਗੀ। ਇਹ ਜਿਹੜੀ ਹਿੰਗ ਆ, ਇਹਦੇ ਨਾਲ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਤੇ ਇਹਨੇ ਆਪਣੇ ਆਪ ਵਿੱਚ ਮਿਕਸ ਹੋ ਜਾਣਾ ਆ ਤੇ ਖੁਸ਼ਬੂ ਵਧੀਆ ਇਹ ਦਊਗੀ। ਹੁਣ ਅਸੀਂ ਇਸ ਦੇ ਵਿੱਚ ਹੋਰ ਚੀਜ਼ ਦੇਖਦੇ ਹਾਂ, ਆਪਾਂ ਖੜੇ ਮਸਾਲੇ ਪਾਉਣੇ ਆ। 1 ਚਮਚ ਅਸੀਂ ਜੀਰਾ ਪਾ ਲੈਣਾ। 1 ਚਮਚ ਅਸੀਂ ਕਲੌਂਜੀ ਪਾ ਲਾਂਗੇ। ਅਚਾਰ ਦਾ ਬਹੁਤ ਵਧੀਆ ਕਲਰ ਜਿਹੜਾ ਆ ਰਿਹਾ ਆ ਹੁਣ ਤੋਂ ਹੀ, ਬਣ ਕੇ ਬਹੁਤ ਜ਼ਿਆਦਾ ਸਵਾਦਿਸ਼ਟ ਇਹ ਤਿਆਰ ਹੋਊਗਾ। ਥੋੜ੍ਹੀ ਜਿਹੀ ਅਸੀਂ ਰਾਈ ਪਾ ਲੈਣੀ 1 ਚਮਚ ਦੇ ਕਰੀਬ। 1 ਪਿੰਚ ਅਸੀਂ ਅਜਵਾਇਣ ਪਾਈ ਆ। ਅਜਵਾਇਣ ਜਿਹੜੀ ਆ ਪੇਟ ਲਈ ਵਧੀਆ ਹੁੰਦੀ ਆ। ਇੱਕ ਪੈਨ ਲੈ ਕੇ ਅਸੀਂ ਦੋ ਕੜਛੀਆਂ ਵਿੱਚ ਇਹਦੇ ਸਰ੍ਹੋਂ ਦਾ ਤੇਲ ਜਿਹੜਾ ਆ ਪਾ ਲਾਂਗੇ ਔਰ ਗਰਮ ਕਰਕੇ ਜਿਹੜਾ ਅਚਾਰ ਦੇ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਪਹਿਲਾਂ ਗਰਮ ਕਰਾਂਗੇ। ਫੁੱਲ ਵੀਡੀਓ ਜ਼ਰੂਰ ਦੇਖੋ, ਕਿਉਂਕਿ ਅਲੱਗ ਤਰ੍ਹਾਂ ਦਾ ਅਚਾਰ ਆ। ਅਸੀਂ ਛੋਟੇ ਹੁੰਦੇ ਅਚਾਰ ਜਿਹੜਾ ਖਾਂਦੇ ਰਹੇ ਆ। ਮੈਂ ਸੋਚਿਆ ਅੱਜ ਤੁਹਾਡੇ ਨਾਲ ਸ਼ੇਅਰ ਕਰਾਂ ਇਹਨੂੰ। ਜਦ ਅਗਰ ਤੁਸੀਂ ਖਾਣ ਵੇਲੇ ਸੁੱਕਾ ਚਮਚ ਯੂਜ਼ ਕਰਦੇ ਆ, ਗਿੱਲਾ ਚਮਚ ਨਹੀਂ ਯੂਜ਼ ਕਰਦੇ, ਤਾਂ ਤੁਸੀਂ ਇਹਨੂੰ ਹਫਤਾ ਰੱਖ ਕੇ ਖਾ ਸਕਦੇ ਆ। ਸਰਦੀਆਂ ਵਿੱਚ ਤੁਸੀਂ ਹਫਤੇ ਦਾ ਬਣਾ ਲਓ, ਫਿਰ ਦੁਬਾਰਾ ਬਣਾ ਲਓ। ਇਹ ਅਚਾਰ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਆ। ਹਾਂਜੀ, ਦੇਖੋ, ਗਰਮ ਹੋ ਗਿਆ ਤੇਲ। ਉਹਦੇ ਵਿੱਚ ਅਸੀਂ ਇੱਕ ਚੁਟਕੀ ਦੇ ਕਰੀਬ ਜਿਹੜੀ ਆ ਰਤਨਜੋਤ ਪਾ ਦੇਣੀ ਆ। ਰਤਨਜੋਤ ਦੇ ਨਾਲ ਬਹੁਤ ਵਧੀਆ ਕਲਰ ਵੀ ਆਉਂਦਾ ਹੈ ਤੇ ਰਤਨਜੋਤ ਜਿਹੜੀ ਆ ਸਾਡੇ ਬਾਡੀ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ।
ਹਾਂਜੀ, ਇਹਦੇ ਵਿੱਚ ਅਸੀਂ ਗਰਮ ਗਰਮ ਤੇਲ ਹੀ ਪਾਉਣਾ ਆ, ਠੰਡਾ ਤੇਲ ਨਹੀਂ ਪਾਉਣਾ ਅਸੀਂ। ਔਰ ਇਹਨੂੰ ਤੁਸੀਂ ਧੁੱਪ ਵਿੱਚ ਨਹੀਂ ਰੱਖਣਾ ਹੈਗਾ, ਨਹੀਂ ਤਾਂ ਇਹ ਕਾਲਾ ਹੋ ਜਾਊਗਾ। ਗ੍ਰੀਨ ਗ੍ਰੀਨ ਜਿਹੜਾ ਇਹ ਰਹਿਣਾ ਚਾਹੀਦਾ ਆ। ਬਸ ਤੁਸੀਂ ਇਸ ਤਰ੍ਹਾਂ ਹੀ ਕਿਸੇ ਕੰਟੇਨਰ 'ਚ ਪਾ ਕੇ ਰੱਖ ਲੈਣਾ ਆ। ਇਹ ਜਿਹੜਾ ਅਚਾਰ ਆ, ਬਹੁਤ ਜ਼ਿਆਦਾ ਟੇਸਟੀ ਬਣਦਾ ਆ। ਔਰ ਇਹਨੂੰ ਤੁਸੀਂ ਪੂਰੀ ਨਾਲ, ਪਰੌਂਠੇ ਨਾਲ, ਜਿਹਦੇ ਨਾਲ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ, ਇੰਜੋਏ ਕਰ ਸਕਦੇ ਆ। ਹਾਂਜੀ, ਦੇਖੋ ਅਚਾਰ ਜਿਹੜਾ ਬਣ ਕੇ ਤਿਆਰ ਹੋ ਗਿਆ। ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਇਹਨੂੰ ਤੁਸੀਂ ਸਵੇਰੇ ਨਾਸ਼ਤੇ ਦੇ ਵਿੱਚ ਪਰੌਂਠੀ ਨਾਲ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦਾ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ, ਇਸ ਤਰੀਕੇ ਦੇ ਨਾਲ ਅਚਾਰ ਬਣਾ ਕੇ ਖਾਓ ਸਰਦੀਆਂ ਦੇ ਵਿੱਚ, ਇੰਜੋਏ ਕਰੋ, ਹੈਲਦੀ ਰਹੋ। Thank you.